ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਦੋਸਤੋ ਨੌਸ਼ਹਿਰਾ ਪੰਨੂਆਂ, ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ, ਵੀਰ ਸ਼ਿਵਰਾਜ ਸਿੰਘ ਦੇ ਫਾਰਮ ਤੋਂ ਦੋਸਤੋ ਅੱਜ ਦੀ ਆਪਾਂ ਇਹ ਵੀਡੀਓ ਅਪਲੋਡ ਕਰਨ ਲੱਗੇ ਆ। ਕੋਈ ਦੋਸਤੋ ਵਪਾਰ ਦਾ ਕੰਮ ਨਹੀਂਗਾ ਵੀਰ ਦਾ, ਘਰੇਲੂ ਪਸ਼ੂ ਰੱਖਿਆ ਵੀਰ ਨੇ। ਸੋ ਦੋਸਤੋ, ਡਿਟੇਲ ਸਾਰੀ ਇਹਨਾਂ ਪਸ਼ੂਆਂ ਦੀ ਆਪਾਂ ਵੀਰ ਦੇ ਕੋਲੋਂ ਪੁੱਛਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਜੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਆਪਣੀ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਕਿਸੇ ਹੋਰ ਵੀ ਵੀਰ ਭਰਾ ਦਾ ਅੱਗੇ ਫਾਇਦਾ ਹੋ ਸਕਦਾ। ਸੋ ਦੋਸਤੋ, ਮੇਰਾ ਕੰਮ ਹੈ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ। ਨਿਰਖ ਪਰਖ ਜਿਹੜੀ ਕਰਨੀ ਹੈ ਪਸ਼ੂ ਦੀ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਕਰਦੇ ਆ ਵੀਰ ਨਾਲ ਦੋਸਤੋ ਗੱਲਬਾਤ, ਪੁੱਛਦੇ ਆ ਸਾਰੀ ਡਿਟੇਲ ਇਹਨਾਂ ਪਸ਼ੂਆਂ ਦੀ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਜਿਹੜੇ ਤੁਹਾਨੂੰ ਆਪਾਂ ਪਸ਼ੂ ਦਿਖਾਉਣੇ ਆ, ਇੱਕ ਜਿਹੜੀ ਮੱਝ ਇਹ ਗੱਭਣ ਆ, 26 ਦੋਸਤੋ ਅਕਤੂਬਰ ਨੂੰ ਇਹਦੇ ਦਿਨ ਪੂਰੇ ਹੁੰਦੇ ਆ, ਤੇ ਦੋ ਜਿਹੜੀਆਂ ਮੱਝਾਂ ਦੋਸਤੋ ਇਹ ਤੋਕੜ ਆ। ਸੂਈਆਂ ਨੂੰ ਦੋਸਤੋ ਕਿੰਨਾ ਟਾਈਮ ਹੋ ਗਿਆ, ਡਿਟੇਲ ਦੋਸਤੋ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਐਂਡ ਤੱਕ ਦੋਸਤੋ ਵੀਡੀਓ ਨੂੰ ਜ਼ਰੂਰ ਦੇਖਿਓ ਜੀ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਵੀਰ ਜੀ ਠੀਕ ਠਾਕ ਜੀ?
ਠੀਕ ਠਾਕ ਜੀ, ਤੁਸੀਂ ਸੁਣਾਓ?
ਵਧੀਆ ਜੀ ਵਧੀਆ। ਇਹ ਵੀਰ ਜੀ ਆਪਣਾ ਐਡਰੈਸ ਬੋਲ ਦਿਓ ਪਹਿਲਾਂ।
ਐਡਰੈਸ ਆ ਪਿੰਡ ਨੌਸ਼ਹਿਰਾ ਪੰਨੂਆਂ ਜੀ।
ਹਾਂਜੀ।
ਨਾਮ ਸ਼ਿਵਰਾਜ ਸਿੰਘ।
ਹਾਂਜੀ।
ਤਹਿਸੀਲ ਤਰਨਤਾਰਨ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ ਜੀ ਆਪਣਾ।
ਫੋਨ ਨੰਬਰ 97818 68824।
ਹਾਂਜੀ। ਠੀਕ ਹੈ ਜੀ।
1099 157।
ਠੀਕ ਹੈ ਜੀ।
08127।
ਠੀਕ ਹੈ ਜੀ। ਤੇ ਵੀਰ ਜੀ ਕੋਈ ਆਪਣਾ ਵਪਾਰ ਦਾ ਕੰਮ ਤਾਂ ਨਹੀਂ?
ਨਹੀਂ, ਵਪਾਰ ਦਾ ਨਹੀਂ, ਘਰੇਲੂ ਡੰਗਰ ਕਰਦੇ।
ਘਰੇਲੂ ਪਸ਼ੂ ਆ। ਅੱਛਾ ਜੀ, ਜਿਹੜੀ ਵੀਰ ਜੀ ਇਹ ਤੋਕੜ ਮੱਝਾਂ ਦੋਵੇਂ, ਇਹਨਾਂ ਬਾਰੇ ਪਹਿਲਾਂ ਦੱਸੀਏ, ਇਹਨੂੰ ਸੂਈ ਨੂੰ, ਇਹ ਮੱਝ ਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ 2 ਮਹੀਨੇ ਹੋ ਗਏ ਸੂਈ ਨੂੰ।
2 ਮਹੀਨੇ ਹੋ ਗਏ ਸੂਈ ਨੂੰ।
ਹਾਂਜੀ।
ਬੱਚਾ ਹੈਗਾ ਤਾਂ?
ਬੱਚਾ ਹੋਇਆ ਉਹ ਕੱਟਾ।
ਕੱਟਿਆ ਵਾ?
ਹਾਂਜੀ।
ਠੀਕ ਹੈ ਜੀ। ਬੱਚਾ ਦੋਸਤੋ ਆਹ ਦਾ ਕੱਟਾ ਵਾ, 2 ਮਹੀਨੇ ਵੀਰ ਕਹਿੰਦਾ ਸੂਈ ਨੂੰ ਹੋ ਗਏ ਆ। ਤੇ ਵੀਰ ਜੀ ਦੁੱਧ ਕਿੰਨਾ ਤਿਆਰ ਥੱਲੇ?
7 ਕਿਲੋ ਜੀ ਦੋਵਾਂ ਟਾਈਮਾਂ ਦਾ।
ਦੋਵਾਂ ਟਾਈਮਾਂ ਦਾ?
ਹਾਂਜੀ।
ਤੋਰੋ ਜੀ ਇਹਨੂੰ, ਖੋਲੋ। ਦੋਸਤੋ, 2 ਮਹੀਨੇ ਦਾ ਟਾਈਮ ਵੀਰ ਕਹਿੰਦਾ ਸੂਈ ਨੂੰ ਹੋ ਗਿਆ, ਦੁੱਧ 7 ਕਿਲੋ ਤਿਆਰ ਆ, ਬੱਚਾ ਨੇ ਕੱਟਾ ਦਿੱਤਾ ਵਾ। ਅੱਗੇ ਵੀਰ ਜੀ ਗੱਭਣ ਹੋਈ ਕਿ ਨਹੀਂ ਜੀ?
ਨਹੀਂ, ਅਜੇ ਨਹੀਂ ਜੀ ਹੋਈ।
ਠੀਕ ਹੈ ਜੀ। ਦੋਸਤੋ, ਕੋਈ ਵਪਾਰ ਦਾ ਕੰਮ ਨਹੀਂਗਾ, ਘਰੇਲੂ ਪਸ਼ੂ ਰੱਖੇ ਆ ਵੀਰ ਨੇ। ਮੋੜ ਲਓ ਵੀਰ ਜੀ, ਮੋੜ ਲਓ, ਮੋੜ ਲਓ ਜੀ, ਮੋੜ ਲਓ। ਦੋਸਤੋ, ਚੰਗੇ ਕੱਦ ਕਾਠ ਦੀ ਹੈ ਮੱਝ, 2 ਮਹੀਨੇ ਦਾ ਟਾਈਮ ਸੂਈ ਨੂੰ ਹੋ ਗਿਆ। ਵੀਡੀਓ ਬਣਾਉਣ ਦਾ ਜਿਹੜਾ ਟਾਈਮ ਹੈ ਦੋਸਤੋ ਸ਼ਾਮਾਂ ਦਾ ਤਕਰੀਬਨ 4 ਵਜੇ ਦਾ। ਇਹ ਵੀਰ ਜੀ ਮਿਲਦੀ ਦੋਵੇਂ ਟਾਈਮ ਬੱਚੇ ਤੇ?
ਮਿਲਦੀ ਬੱਚੇ ਦੇ।
ਬੱਚੇ ਦੇ ਮਿਲਦੀ ਦੋਵੇਂ?
ਹਾਂਜੀ, ਬੱਚੇ ਬੱਚੇ।
ਠੀਕ ਹੈ ਜੀ। ਚੋਣ ਚਾਣ ਦੇ ਵਿੱਚ ਕੋਈ ਦਿੱਕਤ ਨਾ?
ਆ ਇੱਕ ਨੰਬਰ।
ਠੀਕ ਹੈ ਜੀ। ਚਵਾਈ ਚੁਈ ਵਧੀਆ ਨਾ?
ਵਧੀਆ ਜੀ, ਪੁੱਲ ਹੀ ਐ ਤੋਂ ਕੋਈ ਛੱਟਾ ਕੋਈ ਨਹੀਂ।
ਹਾਂਜੀ ਹਾਂਜੀ। ਤੇ ਵੀਰ ਜੀ ਕੀ ਮੁੱਲ ਰੱਖਿਆ ਦਾ?
ਮੁੱਲ ਜਿਹਦਾ 45,000 ਰੁਪਈਆ ਜੀ।
45,000।
ਹਾਂਜੀ, ਮਾਣ ਤਾਣ ਹੋ ਜੀ।
ਮਾਨਤਾਨ ਹੋ ਜਾਊਗਾ 45? ਠੀਕ ਹੈ ਜੀ। 2 ਨੰਬਰ ਬਾਰੇ ਦੱਸੀ ਵੀਰ ਇਹਦੇ ਬਾਰੇ। ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ 2 ਮਹੀਨੇ ਹੋ ਗਏ ਜੀ, ਦੋਵੇਂ ਟਾਈਮ ਪਹਾੜੇ ਤੇ ਮਿਲਦੀ ਜੀ।
ਪਹਾੜੇ ਦੇ ਮਿਲਦੀ, ਬੱਚਾ ਨਹੀਂ ਕਰਦਾ?
ਹਾਂਜੀ, ਬੱਚਾ ਨਹੀਂ ਮਰ ਗਿਆ।
ਅੱਛਾ ਠੀਕ ਹੈ ਜੀ।
ਹਾਂਜੀ, ਇਸ ਲਈ 8 ਕਿਲੋ ਜੀ।
ਤੇ ਇੱਥੇ ਦੁੱਧ ਕਿੰਨਾ ਜੀ? ਠੀਕ ਹੈ ਜੀ, ਖੋਲੋ ਤੁਸੀਂ। ਦੋਸਤੋ ਇਹਨੂੰ ਵੀ ਸੂਈ ਨੂੰ ਤਕਰੀਬਨ ਵੀਰ ਕਹਿੰਦਾ ਵੀ 2 ਮਹੀਨੇ ਦਾ ਟਾਈਮ ਹੋ ਗਿਆ ਵਾ। ਦੁੱਧ 8 ਕਿਲੋ ਤਿਆਰ ਹੈ, ਬੱਚਾ ਇਹਦਾ ਐਕਸਪਾਇਰ ਹੋ ਗਿਆ ਵਾ। ਪਹਾੜੇ ਤੇ ਮਿਲਦੀ ਹੈ ਦੋਵੇਂ ਟਾਈਮ। ਬਾਕੀ ਜਿਹੜਾ ਵੀ ਦੋਸਤੋ ਵੀਰ ਆਊਗਾ ਆਪਣੀ ਤਸੱਲੀ ਕਰਕੇ ਆਪਣੀ ਨਿਰਖ ਪਰਖ ਕਰਕੇ ਖਰੀਦਿਆ ਕਰੋ ਪਸ਼ੂ। ਇਹ ਵੀ ਦੋਸਤੋ ਚੰਗੇ ਕੱਦ ਕਾਠ ਦੀ ਹੈ। ਮੋੜ ਲਓ ਵੀਰ ਜੀ। ਚਵਾਈ ਚੂਈ ਵੀਰ ਜੀ ਐ ਬਰਾਬਰ ਦੀ, ਕੋਈ ਭੂਰ ਛੱਟਾ ਕੋਈ?
ਹਾਂ, ਇਹ ਇੱਕ ਨੰਬਰ, ਨਾ ਕੋਈ ਭੂਜਟ, ਹਾਂ, ਇੱਕ ਨੰਬਰ।
ਠੀਕ ਹੈ ਜੀ। ਤੇ ਇਹਦਾ ਕੀ ਮੁੱਲ ਰੱਖਿਆ ਵੀਰ ਜੀ?
ਇਹਦਾ 45,000 ਜੀ।
45,000।
ਹਾਂਜੀ,
ਜੇ ਜੋੜਾ ਕਿਸੇ ਨੇ ਖੜਨਾ ਹੋਵੇ ਤੇ?
ਕੋਈ ਨਹੀਂ, ਕਰ ਲਾਂਗੇ ਲੈਸ।
ਠੀਕ ਹੈ ਜੀ।
ਹਾਂਜੀ,
ਠੀਕ ਹੈ ਦੋਸਤੋ, ਇਹ ਤੁਹਾਨੂੰ ਦੋਵੇਂ ਤੋਕੜ ਮੱਝਾਂ ਦਿਖਾਤੀਆਂ ਵਾ। ਇਹ ਜਿਹੜੀ ਮੱਝ ਤੁਹਾਨੂੰ ਦਿਖਾਉਣ ਲੱਗੇ ਇਹ ਗੱਭਣ ਆ। ਇਹਦੀ ਵੀਰ ਨੂੰ ਪੁੱਛਦੇ ਹਾਂ ਡਿਟੇਲ, ਕੀ ਡਿਟੇਲ ਇਹਦੀ। ਹਾਂਜੀ ਵੀਰ ਜੀ, ਇਹਦੇ ਬਾਰੇ ਦੱਸੋ ਵੀਰ ਜੀ।
ਇਹ ਜੀ ਤੀਜਾ ਸੂਆ ਸੂਣੀ ਜੀ।
ਅੱਛਾ ਜੀ, ਕਿੰਨਾ ਟਾਈਮ ਖੜਦੀ ਹੈ ਜੀ?
ਹਾਂਜੀ, ਇਹ 26 ਨੂੰ ਦਿਨ ਪੂਰੇ ਹੁੰਦੇ ਆ ਜੀ।
26 ਅਕਤੂਬਰ ਨੂੰ।
ਹਾਂਜੀ, ਘਰ ਦੀਆਂ ਸਾਰੀਆਂ।
ਘਰ ਦੀ ਮੱਝ ਆਪਣੀ ਵੀ? ਕਿੰਨਾ ਕੁ ਦੁੱਧ ਚਵਾਇਆ ਨੇ ਪਹਿਲੇ ਸੂਏ ਨੇ, ਕੋਈ ਪਤਾ?
ਪਹਿਲੇ ਸੂਏ 9 ਕਿਲੋ ਕੱਢਦੇ ਰਹੇ ਤੇ ਦੂਜੇ ਸੂਏ 10 11 ਕੱਢਿਆ ਵਾ, 12 ਤੱਕ ਪਹੁੰਚ ਗਈ।
ਅੱਛਾ ਜੀ, 12 ਤੱਕ ਪਹੁੰਚ ਗਏ। ਠੀਕ ਹੈ ਜੀ।
ਹਾਂਜੀ, 12 ਵਿੱਚ ਆਉਂਦੇ ਰਹੇ।
ਠੀਕ ਹੈ ਜੀ। ਤੋਰੀਏ ਵੀਰ ਜੀ ਇਹਨੂੰ।
ਯਾਨੀ ਕਿ ਤੀਜੇ ਸੂਏ ਸੂਣਾ ਯਾਨੀ ਕਿ
ਠੀਕ ਹੈ ਜੀ। ਦੋਸਤੋ ਤੀਜਾ ਸੂਆ ਸੂਣੀ ਹੈ। ਵੀਰ ਕਹਿੰਦਾ ਵੀ 9, 10, 11 ਦੇ ਲਾਗੇ ਬੰਨੇ ਤੱਕ ਦੁੱਧ ਨੇ ਚਵਾਇਆ ਵਾ।
ਤੀਜੇ ਸੂਣੀ ਯਾਨੀ ਕਿ।
26 ਤਰੀਕ ਨੂੰ ਦੋਸਤੋ ਦਿਨ ਪੂਰੇ ਹੁੰਦੇ ਆ। ਤੀਜਾ ਸੂਆ ਸੂਣ ਦੋਸਤੋ ਜਾ ਰਹੀ ਹੈ। ਦੋਸਤੋ ਚੰਗੇ ਕੱਦ ਕਾਠ ਦੀ, ਪਿੱਠ ਪੁੜੇ ਦੀ ਚੌੜਾਈ ਚੈੱਕ ਕਰ ਲਓ, ਨਿੱਕਾ ਨਿੱਕਾ ਸਿੰਗ ਆ। ਨੀਲੀ ਰਾਵੀ ਦੇ ਨਾਲ ਦੋਸਤੋ ਤਕਰੀਬਨ ਤਕਰੀਬਨ ਮੇਰੇ ਹਿਸਾਬ ਨਾਲ 80-85% ਨੀਲੀ ਰਾਵੀ ਦੇ ਨਾਲ ਆਉਂਦੀ ਹੈ। ਬਾਕੀ ਜਿਹੜੇ ਦੋਸਤੋ ਵੀਰ ਨਿਰਖ ਪਰਖ ਕਰਨ ਵਾਲੇ ਨੇ ਆਪ ਹੀ ਪਰਖ ਕਰ ਲੈਣੀ। ਦੋਸਤੋ ਮਗਰਲੇ ਖੁਰ ਦੋਵੇਂ ਵਾਈਟ ਹੈ, ਪੂਛ ਵਾਈਟ ਹੈ। ਮੋੜ ਲਓ ਵੀਰ ਜੀ, ਮੋੜ ਲਓ। ਫੇਸ ਕੁਆਲਿਟੀ ਦੋਸਤੋ ਇਹਦੀ ਬਿਲਕੁਲ ਵੇਖ ਲਓ, ਚੈੱਕ ਕਰ ਲਓ। ਨੀਲੀ ਰਾਵੀ ਵਾਲੀ ਅੱਖਾਂ ਦੋਵੇਂ ਬਲੈਕ ਵਾਈਟ ਹੈ। ਹਵਾਨੇ ਦੇ ਵੀ ਦੋਸਤੋ ਮਾੜਾ ਜਿਹਾ ਚਟਾਕ ਹੈਗਾ ਜੀ। ਲੈ ਜਾਓ ਵੀਰ ਜੀ, ਲੈ ਜਾਓ, ਲੈ ਜਾਓ, ਲੈ ਜਾਓ। ਪਸ਼ੂ ਦੋਸਤੋ ਥੋੜਾ ਜਿਹਾ ਡਰ ਜਾਂਦੇ ਕਈ ਵਾਰਾਂ ਕੈਮਰੇ ਤੋਂ।
ਨਿਸ਼ਾਨੀਆਂ ਦੋਸਤੋ ਸਾਰੀਆਂ ਚੈੱਕ ਕਰ ਲਓ ਇਹਦੀਆਂ, ਦੋਵੇਂ ਖੋਰ ਮਗਰਲੇ ਵਾਈਟ, ਪੂਛ ਵਾਈਟ, ਫੇਸ ਕੁਆਲਿਟੀ ਚੈੱਕ ਕਰ ਲਓ। ਹਾਂਜੀ ਵੀਰ ਜੀ, ਇਹਦਾ ਕੀ ਮੁੱਲ ਰੱਖਿਆ ਜੀ?
ਮੁੱਲ ਵੀਰ ਜੀ ਭਾਵੇਂ ਇਹਦਾ ਲੱਖ ਮੰਗੀਏ, ਭਾਵੇਂ 90 ਮੰਗੀਏ।
ਹਾਂਜੀ।
85 ਦੇ ਲਏਗਾ।
85 ਦੀ ਹਾਂ ਨਾ ਹੋ ਜੂਗੀ।
ਹਾਂ।
ਬਾਕੀ ਮਾਣ ਤਾਣ ਮੌਕੇ ਤੇ ਠੀਕ ਹੈ ਜੀ।
ਹੋ ਜਾਊਗਾ।
ਦੋਸਤੋ, ਤਿੰਨ ਪਸ਼ੂ ਜਿਹੜੇ ਤੁਹਾਨੂੰ ਦਿਖਾਏ ਆ ਵੀਡੀਓ ਦੇ ਵਿੱਚ, ਇਹ ਮੱਝ ਦੋਸਤੋ ਗੱਭਣ ਆ, ਤੀਜਾ ਸੂਆ ਸੂਣੀ ਹੈ। 26 ਤਰੀਕ ਨੂੰ ਦਿਨ ਇਹਦੇ ਪੂਰੇ ਹੁੰਦੇ ਆ, 26 ਅਕਤੂਬਰ ਨੂੰ। ਨਿਸ਼ਾਨੀਆਂ ਦੋਸਤੋ ਸਾਰੀਆਂ ਚੈੱਕ ਕਰ ਲਓ, ਦੁਬਾਰਾ ਤੋਂ ਦਿਖਾ ਦੇਣਾ ਕਰੀ। ਦੋ ਮੱਝਾਂ ਦੋਸਤੋ ਜਿਹੜੀਆਂ ਵੀਰ ਦੇ ਕੋਲ ਤੋਕੜ ਆ। ਇਸ ਮੱਝ ਦੇ ਕੋਲ ਦੁੱਧ ਦੋਸਤੋ 8 ਕਿਲੋ, ਬੱਚਾ ਇਹਦਾ ਐਕਸਪਾਇਰ ਹੋ ਗਿਆ, ਦੋਵੇਂ ਟਾਈਮ ਪਹਾੜੇ ਤੇ ਮਿਲਦੀ ਹੈ। ਤੇ ਜਿਹੜੀ ਪਹਿਲੇ ਨੰਬਰ ਤੇ ਮੱਝ ਤੁਹਾਨੂੰ ਦਿਖਾਈ ਹੈ ਦੋਸਤੋ, ਉਹਦੇ ਮਗਰ ਬੱਚਾ ਦੋਸਤੋ ਕੱਟਾ ਵਾ, 7 ਕਿਲੋ ਦੁੱਧ ਦਿੰਦੀ, ਦੋਵੇਂ ਟਾਈਮ ਬੱਚੇ ਤੇ ਮਿਲਦੀ ਹੈ। ਤਸੱਲੀ ਜਿਹੜੀ ਦੋਸਤੋ ਕਰਨੀ ਹੈ, ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ, ਤੁਸੀਂ ਆਪ ਕਰਨੀ ਹੁੰਦੀ ਹੈ। ਬੱਚਾ ਵੀ ਦੋਸਤੋ ਆਹ ਬੱਧਾ ਨਾਲ ਤੁਹਾਨੂੰ ਦਿਖਾ ਦਿੰਦਾ। ਸੋ ਦੋਸਤੋ, ਵੀਡੀਓ ਦੇ ਵਿੱਚ ਦੱਸੇ ਗਏ ਮੁੱਲ ਜਿਹੜੇ ਫਿਕਸ ਨਹੀਂ ਹੁੰਦੇ, ਮੌਕੇ ਤੇ ਥੋੜਾ ਬੜਾ ਮਾਣ ਤਾਣ ਹੋ ਜਾਂਦਾ। ਜਰੂਰ ਫੋਨ ਜਰੂਰ ਕਰਿਆ ਕਰੋ ਦੋਸਤੋ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।